ਸੁਭਨ ਬਿੱਟੇ ਨਾ ਸਰ ਬਸ ਮੁੰਡਿਆਂ ਪੁੰਡਿਆਂ ਨੂੰ ਐ ਕਿ ਕਰੀਂ ਥੈਂਕ ਯੂ ਥੈਂਕ ਯੂ ਸਭ ਤੋਂ ਜ਼ਿਆਦਾ ਫਾਇਦਾ ਇਹਨਾਂ ਨੂੰ ਆਉਣਾ ਇੱਥੇ ਪਟਿਆਲਾ ਦੇ ਵਿਧਾਇਕ ਜੀਤਪਾਲ ਕੋਲੀ ਦੇ ਵੱਲੋਂ ਅੱਜ ਵਾਰਡ ਨੰਬਰ 48 ਵਿੱਚ ਵਿਕਾਸ ਕਾਰਜਾਂ ਦੇ ਕੰਮ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਤੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੀਆਂ ਨਗਰ ਨਗਮ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵਧੀਆ ਉਮੀਦਵਾਰ ਖੜਾ ਕਰੇਗੀ ਅਤੇ ਆਪਣਾ ਮਿਹਰ ਬਣਾਏਗੀ ਉਹਨਾਂ ਇਹ ਵੀ ਕਹੇ ਕਿ ਪੰਜਾਬ ਸਰਕਾਰ ਦੇ ਵੱਲੋਂ ਕਰਵਾਏ ਗਏ ਵਿਕਾਸ ਕਾਰਜਾਂ ਦੇ ਨਾਂ ਤੇ ਹੀ ਅਸੀਂ ਲੋਕਾਂ ਤੋਂ ਨਗਰ ਨਿਗਮ ਦੀਆਂ ਵੋਟਾਂ ਮੰਗਾ ਗਏ ਇਸ ਮੌਕੇ ਤੇ ਉਹਨਾਂ ਨੇ ਵਿਰੋਧੀ ਧਿਰ ਤੇ ਵੀ ਤਿੱਖੇ ਨਿਸ਼ਾਨੇ ਕੀਤੇ ਨੇ ਜਿੱਥੇ ਕਿ ਵਿਰੋਧੀ ਧਿਰ ਆਗੂਆਂ ਦੇ ਵੱਲੋਂ ਹਮੇਸ਼ਾ ਹੀ ਵਿਕਾਸ ਕਾਰਜਾਂ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਕਰਦੇ ਨੇ ਉਹਨਾਂ ਕਿਹਾ ਕਿ ਪਿਛਲੀ ਸਰਕਾਰ ਨੇ ਪਟਿਆਲੇ ਦੇ ਵਿੱਚ ਨਜਾਇਜ਼ ਪੈਸਾ ਖਰਚ ਕੇ ਆਪਣੀਆਂ ਜੇਬਾਂ ਹੀ ਭਰੀਆਂ ਹਨ ਇਸ ਦੀ ਜਾਂਚ ਵਿਜੀਲੈਂਸ ਜ਼ਰੂਰ ਕਰੇਗੀ ਦੇਖੋ ਇਹ ਏਰੀਆ ਜਿਹੜਾ ਹੈ ਜਿਸ ਤਰ੍ਹਾਂ ਕਿ ਇਲਾਕਾ ਵਾਸੀਆਂ ਨੇ ਦੱਸਿਆ ਕਿ 25 ਸਾਲਾਂ ਤੋਂ ਸੜਕਾਂ ਜੜੀਆਂ ਗਲੀਆਂ ਨਹੀਂ ਬਣੀਆਂ ਸੀ। ਅਮਨਸਰ ਸਾਹਿਬ ਦੇ ਜਿਹੜਾ ਹੈ ਜਿਤਨਾ ਸਬਕਾ 50 ਲੱਖ ਰੁਪਏ ਸੀ ਇਸ ਅਵਾਰਡ ਦੇ ਵਿੱਚ ਸਿਰਫ ਗਲੀਆਂ ਗਲੀਆਂ ਦੀ ਰਿਪੇਅਰ ਤੇ ਨਵੀਂ ਜਿਹੜੀ ਰੀਲੇਇੰਗ ਹੈ ਰੀਸਟੋਰੇਸ਼ਨ ਉਹਦੇ ਤੇ ਲਗਾ ਰਹੇ ਆ। ਇਸੇ ਤਰ੍ਹਾਂ ਬਾਕੀ ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖੋਗੇ ਅੱਜ ਅਸੀਂ 2-3 ਥਾਵਾਂ ਤੇ ਮੈਂ ਜਾ ਰਹੇ ਹਾਂ ਜਿੱਥੇ ਨੋਗਰੇਸ਼ਨ ਕਰ ਰਹੇ ਆ। ਸਾਰੇ ਸ਼ਹਿਰ ਦੇ ਵਿੱਚ ਪੈਰਲਲ ਸਾਈਮਲਟੇਨੀਅਸਲੀ ਜਿਹੜਾ ਹੈ ਉਹ ਕੰਮ ਸ਼ੁਰੂ ਹੋ ਚੁੱਕਿਆ ਹੈ ਗਲੀਆਂ ਸੜਕਾਂ ਦਾ ਜਿਹੜਾ ਹੈ ਕੰਮ ਚੱਲ ਰਿਹਾ ਹੈ ਐਲ ਐਨ ਟੀ ਵਾਲੀਆਂ ਜਿਹੜੀਆਂ ਸੜਕਾਂ ਦੀ ਰੀਸਟੋਰੇਸ਼ਨ ਸੀਗੀ ਉਹ ਵੀ ਸ਼ੁਰੂ ਹੋ ਚੁੱਕੀ ਹੈ ਜੇ ਦੇਖੋਗੇ ਫੌਰਾ ਚੌਂਕ ਤੋਂ ਠਿਕਰੀ ਵਾਲੇ ਚੌਂਕ ਤੋਂ ਲੈ ਕੇ ਬਾਈ ਬੇਸ ਤੱਕ ਉਹ ਰੂਟ ਜਿਹੜੀ ਹੈ ਉਹਦੀ ਰੀਸਟੋਰੇਸ਼ਨ 18 ਤਰੀਕ ਨੂੰ ਦੀ ਸ਼ੁਰੂ ਹੋ ਜਾਣੀ ਹੈ ਜੀ ਅਪਲੋ ਵਾਲ ਦੇ ਵਿੱਚ ਵੀ ਜਿਹੜਾ ਹੈ ਕਮਿਸ਼ਨਰ ਸਾਹਿਬ ਨੇ ਕੰਮ ਸ਼ੁਰੂ ਕਰਵਾਇਆ ਇੱਕ ਦੋ ਦਿਨ ਦੇ ਵਿੱਚ ਮੇਰੇ ਖਿਆਲ ਨਾਲ ਉੱਥੇ ਵੀ ਵਰਕ ਆਰਡਰ ਈਸ਼ੂ ਹੋ ਗਿਆ ਉੱਥੇ ਕੰਮ ਸ਼ੁਰੂ ਹੋ ਜਾਏਗਾ ਦੋ ਦਿਨ ਦੇ ਅੰਦਰ ਪੂਰੇ ਸ਼ਹਿਰ ਦੇ ਵਿੱਚ ਸੜਕਾਂ ਦਾ ਮੀਨ ਜਿਹੜਾ ਇਸ਼ੂ ਸੀਗਾ ਸਟ੍ਰੀਟਸ ਦਾ ਸੀਗਾ ਉਹ ਸੀ ਜਿਹੜਾ ਹੈ ਕਰਾ ਲਈ ਜੀ ਵੋਟਾਂ ਆ ਗਈਆਂ ਜੀ ਵੋਟਾਂ ਦਾ ਵੋਟਾਂ ਵੱਲੋਂ ਤੁਹਾਡੀ ਪਾਰਟੀ ਵੱਲੋਂ ਤਿਆਰੀ ਹੈ ਕਿ ਜੀ ਸਰਕਾਰ ਤੁਹਾਡੀ ਸੀ ਕੰਮ ਕਰਾ ਰਹੇ ਹੋ ਤੁਸੀਂ ਦੇਖੋ ਤਿਆਰ ਪਰ ਤਿਆਰ ਹਰ વોર્ਡ ਦੇ ਵਿੱਚ ਹਰ ਗਲੀ ਤੱਕ ਜਿਹੜੀ ਹੈ ਸਾਡੀ ਪਹੁੰਚ ਹੈ ਇਸ ਟਾਈਮ ਲੋਕਾਂ ਨੂੰ ਜੋ ਸਹੂਲਤਾਂ ਦੇ ਰਹੇ ਆਂ ਔਰ ਸਭ ਤੋਂ ਵੱਡੀ ਗੱਲ ਕਿ ਲੋਕਾਂ ਨੂੰ ਉਹਨਾਂ ਦਾ ਐਮ.ਐਲ.ਏ. ਮਿਲ ਗਿਆ ਜਿਹੜਾ ਹੈ ਮੈਂ ਖੁਦ ਜਿਹੜਾ ਹੈ ਤੁਹਾਡੇ ਸਾਹਮਣੇ ਲਗਾਤਾਰ ਤਕਰੀਬਨ 3 ਸਾਲਾਂ ਤੋਂ ਜਿਹੜਾ ਹੈ ਲੋਕਾਂ ਦੇ ਵਿੱਚ ਰਹਾ ਹਾਂ ਉਹਨਾਂ ਦੀ ਹਰ ਸਮੱਸਿਆ ਦਾ ਜਿਹੜਾ ਹੈ ਸਮਾਧਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੇਰੇ ਵਿੱਚ ਕੋਈ ਮੀਡਲ ਮੈਨ ਨਹੀਂ ਰਿਹਾ ਜੀ ਮੈਂ ਖੁਦ ਜਿਹੜਾ ਹੈ ਮੇਰੇ ਦਰਮਿਆਨ ਪਬਲਿਕ ਦੇ ਦਰਮਿਆਨ ਕੋਈ ਨਹੀਂ ਸੀਗਾ ਸਿੱਧੀ ਜਿਹੜੀ ਹੈ ਰابطਾ ਬਣਾ ਕੇ ਰੱਖਿਆ ਪਬਲਿਕ ਨਾਲ ਔਰ ਉਹਨਾਂ ਨੂੰ ਪਤਾ ਹੈ ਕਿ ਕੰਮ ਕਰਾਉਣ ਵਾਲੇ ਕੌਣ ਨੇ ਤੇ ਸਿਰਫ ਦਿਖਾਵਾ ਕਰਨ ਵਾਲੇ ਕੌਣ ਨੇ ਐਮਐਲਏ ਸਾਹਿਬ ਜਿਵੇਂ ਐਲਐਨਟੀ ਦੀ ਤੁਸੀਂ ਗੱਲ ਕੀਤੀ ਔਰ ਸਭ ਤੋਂ ਜ਼ਿਆਦਾ ਯਾਨੀ ਉਹ ਲੋਕਾਂ ਨੂੰ ਖਾਸੀਆਂ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਦੇਖੋ ਐਲ ਐਨ ਟੀ ਵਾਲਿਆਂ ਨੇ ਪਿਛਲੇ ਹਫਤੇ ਜਿਹੜੀ ਸ਼ਿਆਣ ਵਾਲੇ ਗੇਟ ਵਾਲੀ ਰੋਡ ਜੋ ਰੀਸਟੋਰ ਕਰ ਦਿੱਤੀ ਹੈ ਜੀ ਹੁਣ ਇੱਥੋਂ ਪੁਰਾਣੇ ਬੱਸ ਸਟੈਂਡ ਤੋਂ ਪੀ ਆਰ ਟੀ ਸੀ ਵਰਕਸ਼ਾਪ ਤੱਕ ਦੀ ਸੜਕ ਜਿਹੜੀ ਹੈ ਉਹਦੇ ਤੇ ਕੰਮ ਚੱਲ ਰਿਹਾ ਹੁਣ ਇਸ ਟਾਈਮ ਚੱਲ ਰਿਹਾ ਸੋ ਕੰਮ ਸਾਰੇ ਹੁਣ ਸ਼ੁਰੂ ਹੋ ਜੀਗੇ 7 ਦਸੰਬਰ ਤੱਕ VOTING ਲਿਸਟ ਦਾ ਸਰਕਾਰ ਵੱਲੋਂ ਕਰ ਦਿੱਤਾ ਗਿਆ ਵੀ ਵੋਟਰ ਲਿਸਟ ਬਣਾਈਆਂ ਜਾਣ ਔਰ ਲੱਗਦਾ ਵੀ ਜਿਹੜੀਆਂ ਵਾਰਡ ਬੰਦੀ ਆ ਉਹ ਪੁਰਾਣੀ ਵਾਰਡ ਬੰਦੀ ਤੇ ਹੁਣ ਇਲੈਕਸ਼ਨ ਹੋਣਗੇ ਜਾਂ ਜਿਹੜੀ ਨਵੀਂ ਜਿਹੜੀ ਸਾਡੀ ਤਾਂ ਨੋਟੀਫਾਈ ਹੋ ਚੁੱਕੀ ਐ ਨਾ ਜੀ ਸਾਡੀ ਤਾਂ ਆਲਰੇਡੀ ਨੋਟੀਫਾਈ ਹੋ ਚੁੱਕੀ ਐ ਜਿੱਥੇ ਨਹੀਂ ਨੋਟੀਫਿਕੇਸ਼ਨ ਹੋਈਆਂ ਉਹਦੇ ਵਿੱਚ ਵੀ ਜਿਹੜਾ ਹੈ ਟਾਈਮ ਤਾਂ ਹੀ ਮਿਲਿਆ ਕਿ ਜਿਹੜੀ ਹੈ ਹੋ ਜਾਵੇ ਲੰਮਾ ਜਨਵਰੀ ਜਾਂ ਫਰਵਰੀ ਦੇ ਵਿੱਚ ਜਿਹੜਾ ਬਿਲਕੁਲ ਜਦੋਂ ਮਰਜ਼ੀ ਹੋ ਜਾਏ ਅਸੀਂ ਤਿਆਰ ਬੈਠਾ